ਅਣਪਛਾਤਿਆਂ ਤੇ ਪਰਚਾ ਦਰਜ ਕਰਤਾ ਹੈ। ਕੀ ਬਾਈ ਅਜੇ ਬੰਦਿਆਂ ਦਾ ਪਤਾ ਨਹੀਂ ਲੱਗਿਆ?
ਦੇਖੋ ਜੀ, ਆਪਾਂ ਤੁਹਾਡੇ ਨਾਲ ਆ, ਪਹਿਲਾਂ ਵੀ ਨਾਲ ਸੀ ਕਿਸਾਨੀ ਮੋਰਚੇ ਦੇ ਵਿੱਚ ਵੀ ਪੂਰੇ ਡਟ ਕੇ ਖੜੇ ਸੀ, ਪੂਰੀ ਇੰਡਸਟਰੀ ਸਾਡੀ ਤੁਹਾਡੇ ਨਾਲ ਸੀ ਜਦੋਂ ਮੈਂ ਕਲਾਕਾਰ ਸੀ, ਹੁਣ ਵੀ ਤੁਹਾਡੇ ਨਾਲ ਆ।
ਅੱਜ ਅਧਿਆਪਕ, ਅੱਜ ਨੌਜਵਾਨ ਨੌਕਰੀਆਂ ਲੈਣ ਖਾਤਰ ਵਾਟਰ ਬਾਕਸਾਂ ਤੇ ਬੈਠੇ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਬਾਕੀ ਜਿਹੜੀਆਂ ਤੁਹਾਡੀਆਂ ਮੰਗਾਂ ਮੈਂ ਮਾਨ ਸਾਹਿਬ ਦੇ ਧਿਆਨ 'ਚ ਪਹਿਲਾਂ ਵੀ ਲਿਆਂਦੀਆਂ ਤੇ ਦੁਬਾਰਾ ਫੇਰ ਲਿਆਂਦਾ, ਮੈਂ ਚਾਰ ਤੋਂ ਪਹਿਲਾਂ ਦਾ ਮਤਲਬ ਲਿਆ ਹੋਇਆ, ਤੁਹਾਡੀ ਕਿਤੇ ਨਾ ਕਿਤੇ ਮੀਟਿੰਗ ਵੀ ਕਰਵਾਵਾਂਗੇ ਉਹਨਾਂ ਨਾਲ, ਤੇ ਜੋ ਦਿਲ ਖੋਲ ਕੇ ਤੁਸੀਂ ਆਪਦੀਆਂ ਮੰਗਾਂ ਰੱਖਣੀਆਂ ਉਹ ਰੱਖ ਦਿਓ, ਆਪੇ ਹੋਊਗਾ।
ਨਹੀਂ, ਮੰਗਾਂ ਤੁਹਾਨੂੰ ਰੱਖਤੀਆਂ, ਫਸਲ ਤੇ ਆਸਾਂ ਹੁੰਦੀਆਂ, ਫਸਲਾਂ ਮਰ ਗਈਆਂ ਉੱਥੇ, ਉਹਨਾਂ ਨੂੰ ਮੁਆਵਜ਼ਾ ਦੇ ਦਿਓ, ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਓ। ਤੇ ਜਿਹਦੇ ਘਰੇ ਕਣਕ ਹੈ ਨਹੀਂ, ਅੱਜ ਦਾਣਾ ਹੈ ਨਹੀਂ, ਉਹ ਕਿੱਧਰ ਨੂੰ ਜਾਣਾ?
ਉਹਨਾਂ ਤੱਕ ਉਹਨਾਂ ਤੱਕ ਇਹ ਗੱਲ ਪਹੁੰਚਾਈ ਵੀ ਇਹ ਦੁਬਾਰਾ ਫੇਰ ਪਹੁੰਚਾ ਦਾਂਗੇ, ਕੋਈ ਨਹੀਂ, ਉਹਨਾਂ ਦਾ ਵੀ ਮਸਲਾ ਹੱਲ ਹੋਊਗਾ। ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਡੇ ਹੀ ਭਰਾ।
ਪਰ
ਜਦੋਂ ਮੇਰੇ ਕੋਲ ਕੁਰਸੀ ਮਿਲੀ, ਤੁਸੀਂ ਮੈਨੂੰ ਇਹ ਸਵਾਲ ਕਰੋ ਮੈਂ ਤੁਹਾਡੇ ਨਾਲ ਖੜਾ ਜਾਂ ਕਿਸੇ ਨਾਲ। ਅੱਜ ਆ ਆ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਉਦੋਂ ਕਿਹੋ ਮੈਨੂੰ ਵੀ ਤੂੰ ਖੜਾ ਨਹੀਂ ਨਾਲ।
ਅਣਪਛਾਤਿਆਂ ਤੇ ਪਰਚਾ ਦਰਜ ਕਰਤਾ ਹੈ। ਕੀ ਬਾਈ ਅਜੇ ਬੰਦਿਆਂ ਦਾ ਪਤਾ ਨਹੀਂ ਲੱਗਿਆ?
ਦੇਖੋ ਜੀ, ਆਪਾਂ ਤੁਹਾਡੇ ਨਾਲ ਆ, ਪਹਿਲਾਂ ਵੀ ਨਾਲ ਸੀ ਕਿਸਾਨੀ ਮੋਰਚੇ ਦੇ ਵਿੱਚ ਵੀ ਪੂਰੇ ਡਟ ਕੇ ਖੜੇ ਸੀ, ਪੂਰੀ ਇੰਡਸਟਰੀ ਸਾਡੀ ਤੁਹਾਡੇ ਨਾਲ ਸੀ ਜਦੋਂ ਮੈਂ ਕਲਾਕਾਰ ਸੀ, ਹੁਣ ਵੀ ਤੁਹਾਡੇ ਨਾਲ ਆ।
ਅੱਜ ਅਧਿਆਪਕ, ਅੱਜ ਨੌਜਵਾਨ ਨੌਕਰੀਆਂ ਲੈਣ ਖਾਤਰ ਵਾਟਰ ਬਾਕਸਾਂ ਤੇ ਬੈਠੇ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਬਾਕੀ ਜਿਹੜੀਆਂ ਤੁਹਾਡੀਆਂ ਮੰਗਾਂ ਮੈਂ ਮਾਨ ਸਾਹਿਬ ਦੇ ਧਿਆਨ 'ਚ ਪਹਿਲਾਂ ਵੀ ਲਿਆਂਦੀਆਂ ਤੇ ਦੁਬਾਰਾ ਫੇਰ ਲਿਆਂਦਾ, ਮੈਂ ਚਾਰ ਤੋਂ ਪਹਿਲਾਂ ਦਾ ਮਤਲਬ ਲਿਆ ਹੋਇਆ, ਤੁਹਾਡੀ ਕਿਤੇ ਨਾ ਕਿਤੇ ਮੀਟਿੰਗ ਵੀ ਕਰਵਾਵਾਂਗੇ ਉਹਨਾਂ ਨਾਲ, ਤੇ ਜੋ ਦਿਲ ਖੋਲ ਕੇ ਤੁਸੀਂ ਆਪਦੀਆਂ ਮੰਗਾਂ ਰੱਖਣੀਆਂ ਉਹ ਰੱਖ ਦਿਓ, ਆਪੇ ਹੋਊਗਾ।
ਨਹੀਂ, ਮੰਗਾਂ ਤੁਹਾਨੂੰ ਰੱਖਤੀਆਂ, ਫਸਲ ਤੇ ਆਸਾਂ ਹੁੰਦੀਆਂ, ਫਸਲਾਂ ਮਰ ਗਈਆਂ ਉੱਥੇ, ਉਹਨਾਂ ਨੂੰ ਮੁਆਵਜ਼ਾ ਦੇ ਦਿਓ, ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਓ। ਤੇ ਜਿਹਦੇ ਘਰੇ ਕਣਕ ਹੈ ਨਹੀਂ, ਅੱਜ ਦਾਣਾ ਹੈ ਨਹੀਂ, ਉਹ ਕਿੱਧਰ ਨੂੰ ਜਾਣਾ?
ਉਹ ਉਹ ਉਹਨਾਂ ਤੱਕ ਉਹਨਾਂ ਤੱਕ ਇਹ ਗੱਲ ਪਹੁੰਚਾਈ ਵੀ ਇਹ ਦੁਬਾਰਾ ਫੇਰ ਪਹੁੰਚਾ ਦਾਂਗੇ, ਕੋਈ ਨਹੀਂ, ਉਹਨਾਂ ਦਾ ਵੀ ਮਸਲਾ ਹੱਲ ਹੋਊਗਾ। ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਡੇ ਹੀ ਭਰਾ।
ਪਰ
ਜਦੋਂ ਮੇਰੇ ਕੋਲ ਕੁਰਸੀ ਮਿਲੀ, ਤੁਸੀਂ ਮੈਨੂੰ ਇਹ ਸਵਾਲ ਕਰੋ ਮੈਂ ਤੁਹਾਡੇ ਨਾਲ ਖੜਾ ਜਾਂ ਕਿਸੇ ਨਾਲ। ਅੱਜ ਆ ਆ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਉਦੋਂ ਕਿਹੋ ਮੈਨੂੰ ਵੀ ਤੂੰ ਖੜਾ ਨਹੀਂ ਨਾਲ।
ਅਣਪਛਾਤਿਆਂ ਤੇ ਪਰਚਾ ਦਰਜ ਕਰਤਾ ਹੈ। ਕੀ ਬਾਈ ਅਜੇ ਬੰਦਿਆਂ ਦਾ ਪਤਾ ਨਹੀਂ ਲੱਗਿਆ?
ਦੇਖੋ ਜੀ, ਆਪਾਂ ਤੁਹਾਡੇ ਨਾਲ ਆ, ਪਹਿਲਾਂ ਵੀ ਨਾਲ ਸੀ ਕਿਸਾਨੀ ਮੋਰਚੇ ਦੇ ਵਿੱਚ ਵੀ ਪੂਰੇ ਡਟ ਕੇ ਖੜੇ ਸੀ, ਪੂਰੀ ਇੰਡਸਟਰੀ ਸਾਡੀ ਤੁਹਾਡੇ ਨਾਲ ਸੀ ਜਦੋਂ ਮੈਂ ਕਲਾਕਾਰ ਸੀ, ਹੁਣ ਵੀ ਤੁਹਾਡੇ ਨਾਲ ਆ।
ਅੱਜ ਅਧਿਆਪਕ, ਅੱਜ ਨੌਜਵਾਨ ਨੌਕਰੀਆਂ ਲੈਣ ਖਾਤਰ ਵਾਟਰ ਬਾਕਸਾਂ ਤੇ ਬੈਠੇ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਬਾਕੀ ਜਿਹੜੀਆਂ ਤੁਹਾਡੀਆਂ ਮੰਗਾਂ ਮੈਂ ਮਾਨ ਸਾਹਿਬ ਦੇ ਧਿਆਨ 'ਚ ਪਹਿਲਾਂ ਵੀ ਲਿਆਂਦੀਆਂ ਤੇ ਦੁਬਾਰਾ ਫੇਰ ਲਿਆਂਦਾ, ਮੈਂ ਚਾਰ ਤੋਂ ਪਹਿਲਾਂ ਦਾ ਮਤਲਬ ਲਿਆ ਹੋਇਆ, ਤੁਹਾਡੀ ਕਿਤੇ ਨਾ ਕਿਤੇ ਮੀਟਿੰਗ ਵੀ ਕਰਵਾਵਾਂਗੇ ਉਹਨਾਂ ਨਾਲ, ਤੇ ਜੋ ਦਿਲ ਖੋਲ ਕੇ ਤੁਸੀਂ ਆਪਦੀਆਂ ਮੰਗਾਂ ਰੱਖਣੀਆਂ ਉਹ ਰੱਖ ਦਿਓ, ਆਪੇ ਹੋਊਗਾ।
ਨਹੀਂ, ਮੰਗਾਂ ਤੁਹਾਨੂੰ ਰੱਖਤੀਆਂ, ਫਸਲ ਤੇ ਆਸਾਂ ਹੁੰਦੀਆਂ, ਫਸਲਾਂ ਮਰ ਗਈਆਂ ਉੱਥੇ, ਉਹਨਾਂ ਨੂੰ ਮੁਆਵਜ਼ਾ ਦੇ ਦਿਓ, ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਓ। ਤੇ ਜਿਹਦੇ ਘਰੇ ਕਣਕ ਹੈ ਨਹੀਂ, ਅੱਜ ਦਾਣਾ ਹੈ ਨਹੀਂ, ਉਹ ਕਿੱਧਰ ਨੂੰ ਜਾਣਾ?
ਉਹ ਉਹ ਉਹਨਾਂ ਤੱਕ ਉਹਨਾਂ ਤੱਕ ਇਹ ਗੱਲ ਪਹੁੰਚਾਈ ਵੀ ਇਹ ਦੁਬਾਰਾ ਫੇਰ ਪਹੁੰਚਾ ਦਾਂਗੇ, ਕੋਈ ਨਹੀਂ, ਉਹਨਾਂ ਦਾ ਵੀ ਮਸਲਾ ਹੱਲ ਹੋਊਗਾ। ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਡੇ ਹੀ ਭਰਾ।
ਪਰ
ਜਦੋਂ ਮੇਰੇ ਕੋਲ ਕੁਰਸੀ ਮਿਲੀ, ਤੁਸੀਂ ਮੈਨੂੰ ਇਹ ਸਵਾਲ ਕਰੋ ਮੈਂ ਤੁਹਾਡੇ ਨਾਲ ਖੜਾ ਜਾਂ ਕਿਸੇ ਨਾਲ। ਅੱਜ ਆ ਆ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਉਦੋਂ ਕਿਹੋ ਮੈਨੂੰ ਵੀ ਤੂੰ ਖੜਾ ਨਹੀਂ ਨਾਲ।
ਅਣਪਛਾਤਿਆਂ ਤੇ ਪਰਚਾ ਦਰਜ ਕਰਤਾ ਹੈ। ਕੀ ਬਾਈ ਅਜੇ ਬੰਦਿਆਂ ਦਾ ਪਤਾ ਨਹੀਂ ਲੱਗਿਆ?
ਦੇਖੋ ਜੀ, ਆਪਾਂ ਤੁਹਾਡੇ ਨਾਲ ਆ, ਪਹਿਲਾਂ ਵੀ ਨਾਲ ਸੀ, ਕਿਸਾਨੀ ਮੋਰਚੇ ਦੇ ਵਿੱਚ ਵੀ ਪੂਰੇ ਡਟ ਕੇ ਖੜੇ ਸੀ, ਪੂਰੀ ਇੰਡਸਟਰੀ ਸਾਡੀ ਤੁਹਾਡੇ ਨਾਲ ਸੀ ਜਦੋਂ ਮੈਂ ਕਲਾਕਾਰ ਸੀ, ਹੁਣ ਵੀ ਤੁਹਾਡੇ ਨਾਲ ਆ।
ਅੱਜ ਅਧਿਆਪਕ, ਅੱਜ ਨੌਜਵਾਨ ਨੌਕਰੀਆਂ ਲੈਣ ਖਾਤਰ ਵਾਟਰ ਬਾਕਸਾਂ ਤੇ ਬੈਠੇ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ।
ਬਾਕੀ ਜਿਹੜੀਆਂ ਤੁਹਾਡੀਆਂ ਮੰਗਾਂ ਮੈਂ ਮਾਨ ਸਾਹਿਬ ਦੇ ਧਿਆਨ 'ਚ ਪਹਿਲਾਂ ਵੀ ਲਿਆਂਦੀਆਂ ਤੇ ਦੁਬਾਰਾ ਫੇਰ ਲਿਆਂਦਾ, ਮੈਂ ਚਾਰ ਤੋਂ ਪਹਿਲਾਂ ਦਾ ਮਤਲਬ ਲਿਆ ਹੋਇਆ, ਤੁਹਾਡੀ ਕਿਤੇ ਨਾ ਕਿਤੇ ਮੀਟਿੰਗ ਵੀ ਕਰਵਾਵਾਂਗੇ ਉਹਨਾਂ ਨਾਲ, ਤੇ ਜੋ ਦਿਲ ਖੋਲ ਕੇ ਤੁਸੀਂ ਆਪਦੀਆਂ ਮੰਗਾਂ ਰੱਖਣੀਆਂ ਉਹ ਰੱਖ ਦਿਓ, ਆਪੇ ਹੋਊਗਾ।
ਨਹੀਂ, ਮੰਗਾਂ ਤੁਹਾਨੂੰ ਰੱਖਤੀਆਂ, ਫਸਲ ਤੇ ਆਸਾਂ ਹੁੰਦੀਆਂ, ਫਸਲਾਂ ਮਰ ਗਈਆਂ ਉੱਥੇ, ਉਹਨਾਂ ਨੂੰ ਮੁਆਵਜ਼ਾ ਦੇ ਦਿਓ, ਇਸ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਓ। ਤੇ ਜਿਹਦੇ ਘਰੇ ਕਣਕ ਹੈ ਨਹੀਂ, ਅੱਜ ਦਾਣਾ ਹੈ ਨਹੀਂ, ਉਹ ਕਿੱਧਰ ਨੂੰ ਜਾਣ?
ਉਹ ਉਹ ਉਹਨਾਂ ਤੱਕ ਉਹਨਾਂ ਤੱਕ ਇਹ ਗੱਲ ਪਹੁੰਚਾਈ ਵੀ ਹੈ, ਦੁਬਾਰਾ ਫੇਰ ਪਹੁੰਚਾ ਦਾਂਗੇ, ਕੋਈ ਨਹੀਂ, ਉਹਨਾਂ ਦਾ ਵੀ ਮਸਲਾ ਹੱਲ ਹੋਊਗਾ। ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਹੀ ਭਰਾ।
ਪਰ
ਜਦੋਂ ਮੇਰੇ ਕੋਲ ਕੁਰਸੀ ਮਿਲੀ, ਤੁਸੀਂ ਮੈਨੂੰ ਇਹ ਸਵਾਲ ਕਰੋ ਮੈਂ ਤੁਹਾਡੇ ਨਾਲ ਖੜਾ ਜਾਂ ਕਿਸੇ ਨਾਲ। ਅੱਜ ਆ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਉਦੋਂ ਕਿਹੋ ਮੈਨੂੰ ਵੀ ਤੂੰ ਖੜਾ ਨਹੀਂ ਨਾਲ।